ਰੈਡ ਕੈਟੇਗਰੀ ਦੀ ਫੈਕਟਰੀ ਪੰਜਾਬ ਚ ਨਹੀਂ ਲੱਗਣ ਦੇਵਾ। ਮੁਸ਼ਕਲ ਤਾਂ ਇਹ ਇੰਨੀ ਕਦੇ ਸਾਹ ਲੈਣਾ ਆਉਟ ਹੋ ਜਾਂਦਾ ਜਦੋਂ ਹਵਾ ਪਿੰਡ ਨੂੰ ਹੁੰਦੀ ਹੈ ਤਾਂ ਪਿੰਡ ਦਾ ਬੁਰਾ ਹਾਲ ਆ ਜਿਵੇਂ ਪਹਿਲੇ ਪਾਸੇ ਨੂੰ ਹੁੰਦੀਆਂ ਟਾਹਣੀਆਂ ਦਾ ਬੁਰਾ ਹਾਲ ਆ। ਇੰਨਾ ਕੀ ਬੱਚੇ ਵੀ ਨਾਰਕੀ ਛੱਡ ਕੇ ਆਉਣੇ ਪੈਂਦੇ। ਇਹ ਕੈਂਸਰ ਸਾਨੂੰ ਦਿੱਤਾ ਜਾ ਰਿਹਾ। ਤੇ ਦਿੱਤਾ ਤਾਂ ਜਾ ਰਿਹਾ ਕਿਉਂਕਿ ਉਹਨਾਂ ਨੇ ਪੰਜਾਬ ਨੂੰ ਖਤਮ ਕਰਨਾ। ਸਭ ਤੋਂ ਵੱਧ ਵੋਟਾਂ ਇਸ ਪਿੰਡ ਚ ਜਿਹੜੀ ਐਮਐਲਏ ਨੂੰ ਪਈ ਉਹ ਐਮਐਲਏ ਨਹੀਂ ਥੋ। ਹਰ ਬੰਦੇ ਨੂੰ 70% ਬੰਦਿਆ ਜਾਂ 80% ਬੰਦਿਆ ਨੂੰ ਕਾਲਾ ਪੀਲਿਆ ਜਾਂ ਕੋਈ ਬਿਮਾਰ ਉਹ ਇਹਨਾਂ ਦੇ ਨਾਲ ਗੁਰਦੋਰਾ ਸਾਹਿਬ ਤੇ ਨਿਸ਼ਾਨ ਸਾਹਿਬ ਲੱਗਿਆ ਹੀ ਕਾਲਾ ਹੋ ਗਿਆ ਚਿੱਟੇ ਕਬੂਤਰ ਕਬੂਤਰ ਦਾ ਮੋਸਟਲੀ ਗੋਲੇ ਦਾ ਚਿੱਟੇ ਹੁੰਦੇ ਨੇ ਚੀਨੇ ਉੱਡੇ ਨੇ ਕਾਲੇ ਹੋ ਗਏ ਚਿੜੀਆਂ ਛੱਡ ਗਈਆਂ ਜਗਾ ਪੰਡ ਵਾਲਿਆਂ ਦਾ ਹਾਲ ਵੇਖੋ ਜੇ ਕਿਉਂ ਰੇ ਠੰਡਣ ਲੱਗੇ ਬਿਮਾਰੀਆਂ ਹੋਣ ਲੱਗੀਆਂ ਅਜੇ 6 ਮਹੀਨੇ ਹੋਏ ਨੂੰ ਖਾਸਮ ਸਰ ਇਹ ਕਹਿ ਰਹੇ ਆ ਕਿ ਇਹ ਰੈਡ ਕੈਟੇਗਰੀ ਚ ਹੈ ਜਿਹੜਾ ਬੰਦਾ ਕਹਿੰਦਾ ਨਾ ਉਹਨੂੰ ਕਾ ਮਾਂ ਦਾ ਪੁੱਤਾ ਲਿਖ ਕੇ ਦੇ ਦੇ ਆਪ ਤਾਂ ਆ ਵੀ ਲਿਖਦੀ ਆਪ ਦਾ ਉਹਦਾ ਵੀ ਲਿਖ ਦੇ ਜਿਹੜਾ ਵੀ ਤੂੰ ਪ੍ਰਸ਼ਾਸਨ ਵਾਲਾ ਹੈ ਤੇ ਮੈਂ ਤੇਰੇ ਨਾਲ ਵਾਦਾ ਕਰਦਾ ਜੇ ਤੂੰ ਉਹ ਵੀ ਕਰੇਗਾ ਸਕੇ ਟਾਇਰ ਬੰਦੇ ਕਿਵੇਂ ਨੇ ਤੇ ਜਦੋਂ ਤੁਸੀਂ ਟਾਇਰ ਨੂੰ ਕਾ ਲੂਗੇ ਤਾਂ ਕੀ ਹੋਊਗਾ ਉਹਦੇ ਚੋਂ ਕਿਸੇ ਅੰਨੇ ਬਾਰੇ ਨੂੰ ਹੀ ਪੁੱਛ ਲੋ ਦੱਸ ਦੂਗਾ ਤੁਹਾਨੂੰ ਇਨਾਂ ਨੂੰ ਨਹੀਂ ਪਤਾ ਅੰਨੇ ਬੋਲਿਓ ਇਹਨਾਂ ਪਤਾ ਕਿਉਂ ਕਿ ਪੈਸੇ ਦਾ ਮੋਤੀਗਾ ਉੱਤਰ ਆਇਆ ਹੈ ਇਹਨਾਂ ਨੂੰ ਬਟ ਇਹਨਾਂ ਦੀਆਂ ਅੱਖਾਂ ਸਹੀ ਹੋਣ ਦੀ ਲੋੜ ਹੈ ਬੰਦੇ ਦੇ ਪੁੱਤ ਨਾ ਬਣ ਕੇ ਨਾ ਕਹਿਦੇ ਔਰ ਬਣਾ ਕੇ ਛੱਡਾਂਗੇ ਪ੍ਰਡਿਊਸ਼ਨ ਪੋਲਿਊਸ਼ਨ ਬੋਰਡ ਦੀ ਪ੍ਰਧਾਨ ਪਤਾ ਹੈ ਕੌਣ ਬਣੀ ਹੈ ਦਿੱਲੀ ਤੋਂ ਆਈ ਹੈ ਅੱਜ ਜੇ ਤੁਸੀਂ ਪੰਜਾਬ ਦੀ ਸਭ ਤੋਂ ਕਰਪਟ ਬਾਡੀ ਭੱਲਣੀ ਹੈ ਕ럽 ਤੇ ਜਦ ਕੇ ਸਾਰੇ ਹੀ ਕ럽 ਕਰਨੇ ਪਰ ਮੈਂ ਤੁਹਾਨੂੰ ਲਿਖ ਕੇ ਦਿੰਦਾ ਪੋਲਿਊਸ਼ਨ ਬੋਰਡ ਸਭ ਤੋਂ ਟਾਪ ਤੇ ਹੋਊਗਾ ਪਾਣੀ ਲੈ ਕੇ ਟੈਸਟ ਕੀਤਾ ਇਹਨਾਂ ਦੇ ਉੱਤੇ ਨਿਗਰਾਨੀ ਸੀ ਸੀਚੇ ਵਾਲੋਂ ਰਾਂਦੀਆਂ ਦੇ ਕਮਾਲ ਦਾ ਪਾਣੀ ਹੈ 29 ਸੰਸਥਾਵਾਂ ਦੇ ਵਿੱਚ ਨੈਸ਼ਨਲ ਗ੍ਰੀਨਟਰਬਨਾ ਰੂਵੀਆ ਨੈਸ਼ਨਲ ਪੋਲਿਊਸ਼ਨ ਬੋਰਡ ਵੀ ਆ ਸਾਰਿਆਂ ਨੇ 29 ਸੈਂਪਲ ਲਏ ਤੇ ਮਹਾ ਗੰਦਾ ਪਾਣੀ ਕਿਹ ਹੈ ਹੁਣ ਦੱਸੋ ਇਹ ਪੋਲਿਊਸ਼ਨ ਬੋਰਡ ਦਾ ਤੇ ਸੀਚੇ ਵਾਲ ਦਾ ਕੀ ਕਰੀਏ ਇਹ ਲੱਗਦਾ ਪਰ ਫੈਟਰੀ ਵੀ ਬਾਤ ਹੁੰਦੀ ਦਾ ਸੰਘਰਸ਼ ਕਿਹਾ ਕਰੋਂਗੇ ਇਹਦਾ ਅਸਲੀ ਕੀ ਅੱਗੇ ਕਿਤੇ ਛੱਡਿਆ ਹੈ ਐਂ ਠਿਕਾ ਉਹ ਚਲਾ ਕੇ ਦਿਖਾ ਦੇ ਨਾ ਚੱਲਣ ਨਹੀਂ ਦਿੰਦੇ ਉਹ ਹੁਣ ਚਲਾ ਕੇ ਭਗਵੰਤ ਮਾਨ ਤੇ ਗੁਲਦਾਰ ਸਿੰਘ ਸਾਹਨਵਾ ੁੱਡੇ ਨਾਲੇ ਤਾਂ ਧੁਰ ਦੇਂਦੇ ਸੀ ਕੋਲੇ ਬਹਿ ਕੇ ਕਹਿੰਦਾ ਸੀ ਐਡਾ ਗੰਦਾ ਪਾਣੀ ਹੁਣ ਉਹਨੂੰ ਦੱਸਣੋਂ اٹ ਗਿਆ ਕਿ ਜੋ ਪਹਿਲਾਂ ਕਹਿ ਰਹੇ ਸੀ ਉਹ ਝੂਠ ਸੀ ਜਾਂ ਹੁਣ ਝੂਠ ਹੈ ਇਹਨਾਂ ਨੂੰ ਪੁੱਛ ਲਿਓ ਜੀ ਬੜੀ ਤੇ ਮੈਡੀਆ ਵੀ ਹੈਗਾ ਕਾਰ ਲੋਕ ਵਿਰੋਧ ਕਰ ਰਹੇ ਨੇ ਪਰ ਉਸ ਦੇ ਦਾਖੂਤੀ ਸਰਕਾਰ ਪ੍ਰਚਾਰ ਲਾਟ ਤੋਂ ਬਸ ਨਹੀਂ ਕਰਦੀ ਇਹ ਕੱਲੀ ਇਹ ਨਹੀਂ ਇਹ ਦੂ ਪਹਿਲਾਂ ਵਾਲੇ ਵੀ ਇਹ ਜੇ ਸੀ ਔਰ ਇਹਨਾਂ ਨੂੰ ਕੀ ਲੱਗਦਾ ਹੈ ਕਿ ਲੋਕ ਤਾਂ ਕੁਝ ਕਹਿੰਦੇ ਹੀ ਨਹੀਂ ਹੁਣ ਉਹਨਾਂ ਲਈ ਇੱਕ ਨਵੀਂ ਗੱਲ ਆਈ ਹੈ ਲੋਕਾਂ ਨੇ ਬੋਲਣਾ ਸ਼ੁਰੂ ਕੀਤਾ ਚਮਕੌਰ ਸਾਹਿਬ ਵੀ ਆ ਹੋਇਆ ਉੱਥੇ ਇੱਕ ਫੈਕਟਰੀ ਨੂੰ ਤਿੰਨੇ ਪਾਰਟੀਆਂ ਮਿਲ ਕੇ ਲਵਾ ਰਹੀਆਂ ਸੀ ਉਹਨੂੰ ਰੋਕਿਆ ਗਿਆ ਲੋਕ ਇਕੱਠੇ ਹੋਏ ਲਾਪਨਦੋਇ ਬਣਾਉ ਗਿਆ ਆਹੀ ਅਕਲੀਆ ਪਰ ਤੋਂ ਨਾ ਇਹ ਤੇ ਕੰਨੀ ਨਹੀਂ ਸਕਦੀਆਂ ਯਾਰ ਰੇਡ ਕੈਟਾਗਰੀ ਦੀ ਫੈਕਟਰੀ ਪੰਜਾਬ ਚ ਨਹੀਂ ਲੱਗਣ ਦੇਵਾਉਂਦੇ ਉਹਦਾ ਕਾਰਨ ਪੰਜਾਬ ਦਾ ਜਿੰਨਾ ਪਾਣੀ ਆ ਉਹ ਜ਼ਹਿਰੀਲਾ ਹੋ ਗਿਆ ਤੁਸੀਂ ਕਿਤੇ ਲੁਧਿਆਣੇ ਕੋਲੇ ਜਾਇਓ ਜੇ ਵਲੀਪੁਰ ਪਿੰਡ ਆਉਂਦੇ ਕੋਸਪੁਰ ਪਿੰਡ ਹੈ ਹਰ ਤੀਜੇ ਮਹੀਨੇ ਉਥੇ ਕਾਲੇ ਪੀਲੇ ਦਾ ਟੈਸਟ ਹੁੰਦਾ ਹੈ ਇਹ ਪੰਜਾਬ ਦੇ ਪਿੰਡ ਨੇ ਆ ਜਰਾ ਮਲੋੜ ਦੇ ਲਾਗੇ ਤਰੰਗ ਵਾਲਾ ਤੇ ਸਾਰੀ ਪੰਜਾਬਾ ਨਹਿਰ ਜਿੱਥੋਂ ਜਾਂਦੀ ਹੈ ਚਰਾਉਣਾ ਪਿੰਡਾਂ ਚ ਜਾਇਓ ਜੇ ਹਰ ਬੰਦੇ ਨੂੰ 70% ਬੰਦੇ ਆ ਜਾਂ 80% ਬੰਦਿਆਂ ਨੂੰ ਕਾਲਾ ਪੀਲਾ ਜਾਂ ਕੋਈ ਬਿਮਾਰ ਹੈ। ਜੰਮਦੇ ਬੱਚੇ ਦਿਮਾਗੀ ਅਪਾਹਜ ਨੇ। ਅਜਵੇਂ ਹੁਣੇ ਗੱਲ ਕਰ ਰਹੇ ਸੀ 2 ਸਾਲ ਦੇ ਬੱਚੇ ਨੂੰ ਅਟੈਕ ਹੋ ਗਿਆ। ਲੀਵਰ ਦਾ ਕੈਂਸਰ ਹੋ ਗਿਆ। ਤਾਂ ਹਜੇ ਰੈੱਡ ਕੈਟਾਗਰੀ ਦੀ ਫੈਕਟਰੀ ਕਿਵੇਂ ਲੱਗੂ ਕਿ ਮੈਨੂੰ ਫਾਸਲ ਸਰ ਇਹ ਕਹਿ ਰਹੇ ਆ ਵੀ ਇਹ ਰੈੱਡ ਕੈਟਾਗਰੀ ਦੀ ਹੈ। ਹੈ ਜੀ ਕਿਹੜੀ ਕੈਟਾਗਰੀ ਦੀ ਹੈ ਉਹਨਾਂ ਨੂੰ ਇੱਕ ਕੰਮ ਕਰਿਓ ਜੇ ਕਿ ਮੈਂ ਉਹ ਸਾਸ਼ਣ ਵਾਲਾ ਜਿਹੜਾ ਵੀ ਬੰਦਾ ਹੈ ਉਹ ਇਹ ਗੱਲ ਲਿਖ ਕੇ ਦੇ ਦੇ। ਤੇ ਮੈਂ ਤੁਹਾਡੇ ਨਾਲ ਵਾਦਾ ਕਰਦਾ ਕਿ ਜੇ ਉਸ ਤੋਂ ਬਾਅਦ ਉਹ ਨੌਕਰੀ ਤੇ ਰਹੇ ਜੇ ਤੋ ਤੋ ਮੜਾ ਜੇ ਲਿਖ ਕੇ ਲਿਓ ਜੇ ਉਹ ਕਹਿ ਜੇ ਲਿਖ ਕੇ ਕਿ ਰੈਡ ਕੈਟਾਗਰੀ ਰੈਡ ਕੈਟਾਗਰੀ ਕਹਿੰਦੇ ਕਿ ਨੂੰ ਆ ਜਿਹੜਾ ਪਾਣੀ ਨੂੰ ਪ੍ਰੂਸ਼ਿਤ ਕਰੇ ਤੇ ਹਵਾ ਨੂੰ ਗੰਦਾ ਕਰੇ ਉਹ ਇਹਨਾਂ ਦੇ ਨਾਲ ਗੁਰਦੁਆਰਾ ਸਾਹਿਬ ਤੇ ਨਿਸ਼ਾਨ ਸਾਹਿਬ ਲੱਗਿਆ ਕਾਲਾ ਹੋ ਗਿਆ ਚਿੱਟੇ ਕਬੂਤਰ ਕਬੂਤਰ ਦਾ ਮੋਸਟਲੀ ਗੋਲੇ ਜਿਹਾ ਚਿੱਟੇ ਹੁੰਦੇ ਨੇ ਚੀਨੇ ਹੁੰਦੇ ਨੇ ਕਾਲੇ ਹੋ ਗਏ ਚਿੜੀਆਂ ਛੱਡ ਗਿਆ ਜਗਾ ਪਿੰਡ ਵਾਲਿਆਂ ਦਾ ਹਾਲ ਵੇਖ ਲਓ ਜੇ ਕੀ ਹੋ ਰਿਹਾ ਠੰਡਣ ਲੱਗੇ ਬਿਮਾਰੀਆਂ ਹੋਣ ਲੱਗੀਆਂ ਅਜੇ 6 ਮਹੀਨੇ ਹੋਏ ਸੀ ਤੇ ਜਿਹੜਾ ਬੰਦਾ ਕਹਿੰਦਾ ਨਾ ਉਹਨੂੰ ਕਹਾਂ ਮਾਂ ਤੇ ਪੁੱਤਾਂ ਲਿਖ ਕੇ ਦੇ ਦੇ ਆਪਦਾ ਨਾਮ ਵੀ ਲਿਖਦੀ ਆਪਦਾ ਉਹਦਾ ਵੀ ਲਿਖਦੇ ਜਿਹੜਾ ਵੀ ਤੂੰ ਪ੍ਰੋਫੈਸ਼ਨਲ ਐ ਤੇ ਮੈਂ ਤੇਰੇ ਨਾਲ ਵਾਦਾ ਕਰਦਾ ਜੇ ਤੂੰ ਨੌਕਰੀ ਕਰੇਗਾ ਤੇ ਕਿਹੜੇ ਬੰਦੇ ਨੂੰ ਇੰਨੀ ਨਹੀਂ ਅੱਖ ਆਲ ਕੇ ਨੂੰ ਕਵੇ ਰੈਟ ਕੈਟਾਗਰੀ ਨਹੀਂ ਉਹਨੂੰ ਨੌਕਰੀ ਕਰਨ ਦਾ ਕੀ ਅੱਖ ਹੈ ਰੈਟ ਕੈਟਾਗਰੀ ਕਾਹਦੇ ਨਾਲ ਬੰਦੀ ਕਿ ਪਾਣੀ ਨੂੰ ਬੰਦਾ ਕਰਦੇ ਹਵਾ ਨੂੰ ਬੰਦਾ ਕਰਦੇ ਉਹ ਕਰ ਰਹੀ ਹੈ ਇੱਕ ਉਹ ਜਾ ਕੇ ਕੀ ਇਹ ਚਲਾ ਕੇ ਵੇਖੋ ਲੱਕੜ ਪਾ ਕੇ ਨਾ ਚਲਾਓ ਟਾਇਰ ਪਾ ਕੇ ਚਲਾਓ ਟਾਇਰ ਬੰਦੇ ਕਿਵੇਂ ਨੇ ਤੇ ਜਦੋਂ ਤੁਸੀਂ ਟਾਇਰ ਨੂੰ ਕਾ ਲੂਗੇ ਤੇ ਕੀ ਹੋਊਗਾ ਉਹਦੇ ਚੋਂ ਕਿਸੇ ਅੰਨੇ ਬੋਲੇ ਨੂੰ ਹੀ ਪੁੱਛ ਲਓ ਦੱਸ ਦੂਗਾ ਤੁਹਾਨੂੰ ਇਹਨਾਂ ਨੂੰ ਨਹੀਂ ਪਤਾ ਅੰਨੇ ਬੋਲੇ ਨੂੰ ਇਹਨੇ ਪਤਾ ਕਿਉਂ ਕਿ ਪੈਸੇ ਦਾ ਮੋਤੀਗਾ ਉੱਤਰ ਆਇਆ ਇਹਨਾਂ ਦੇ ਇਨਾਂ ਦੇ ਵੀ ਉੱਤਰ ਆ ਪਹਿਲਾਂ ਵਾਲਿਆਂ ਦੇ ਵੀ ਉਦੋਂ ਪਹਿਲਾਂ ਆ ਲਿਆ ਬਟ ਇਨਾਂ ਦੀਆਂ ਅੱਖਾਂ ਸਹੀ ਹੋਣ ਦੀ ਲੋੜ ਹੈ ਬੰਦੇ ਦੇ ਪੁੱਤ ਨਾ ਬਣ ਕੇ ਤਾਂ ਕਹਿ ਦੋ ਜੀ ਔਰ ਬਣਾ ਕੇ ਛੱਡਾਂਗੇ ਪ੍ਰਦੂਸ਼ਣ ਕੰਟਰੋਲ ਬੋਰਡ ਦੀਆਂ ਟੀਮਾਂ ਦੋ ਦਿਨ ਆ ਗਈਆਂ ਸੀ ਚਾਰਾਂ ਦੀ ਹਜੇ ਤੱਕ ਉਹਨਾਂ ਨੇ ਕੋਈ ਮੰਨ ਲਓ ਕੰਮ ਲੈ ਪ੍ਰਦੂਸ਼ਣ ਪੋਲੂਸ਼ਨ ਬੋਰਡ ਦੀ ਪ੍ਰਧਾਨ ਪਤਾ ਕੌਣ ਬਣੀ ਹੈ ਦਿੱਲੀ ਤੋਂ ਆਈ ਹੈ ਉਦੋਂ ਪਹਿਲਾਂ ਵਾਲਿਆਂ ਨੂੰ ਵੀ ਜੰਦ-ਚਾੜੇ ਜਿਹੜਾ ਪੰਜਾਬ ਵਾਲਾ ਆਈ ਅੱਜ ਜੇ ਤੁਸੀਂ ਪੰਜਾਬ ਦੀ ਸਭ ਤੋਂ ਕਰਪਟ ਬੋਰਡੀ ਭੱਲਣੀ ਹੈ ਕਰਪਟ ਜੱਤ ਕੇ ਸਾਰੇ ਹੀ ਕਰਪਟ ਨੇ ਪਰ ਮੈਂ ਤੁਹਾਨੂੰ ਲੈ ਕੇ ਦਿਨਾ ਪੋਲਿਊਸ਼ਨ ਬੋਰਡ ਸਭ ਤੋਂ ਟੋਪ ਤੇ ਹੋਊਗਾ ਸਭ ਤੋਂ ਟੋਪ ਤੇ ਉਹ ਮੁੱਚੋ ਤੇਰੀ ਡਿਊਟੀ ਕੀ ਦੇ ਕੰਮ ਦੀ ਹੈ ਕਿਹੜੇ ਕੰਮ ਦੀ ਡਿਊਟੀ ਹੈ ਚੀਰਾ ਫੈਕਟਰੀ ਬੰਦ ਕਰਾਈ ਹੈ ਨਾ ਆ ਨਾਲ ਸੀਚੇਵਾਲ ਵੀ ਸੀ ਪਾਣੀ ਲਿਆ ਪਾਣੀ ਲੈ ਕੇ ਟੈਸਟ ਕੀਤਾ ਇਹਨਾਂ ਦੀ ਉੱਤੇ ਨਿਗਰਾਨੀ ਸੀ ਸੀਚੇਵਾਲ ਹਰਾਂ ਦੀ ਤੇ ਪੋਲਿਊਸ਼ਨ ਬੋਰਡ ਨੇ ਲਿਆ ਪਾਚ ਜਿਹੜਾ ਟੈਸਟ ਨਿਕਲੇ ਆਉਂਦੇ ਕਮਾਲ ਦਾ ਪਾਣੀ ਹੈ ਤੇ ਉਸੇ ਜਗ੍ਹਾ ਤੋਂ 29 ਸੰਸਥਾਵਾਂ ਨੇ ਦਿੱਤੇ ਜੇ ਨੈਸ਼ਨਲ ਗ੍ਰੀਨਡਰ ਉਹਨਾਂ ਦੇ ਵੀ ਹੈ ਨੈਸ਼ਨਲ ਪੋਲਿਊਸ਼ਨ ਬੋਰਡ ਵੀ ਹੈ ਸਾਰਿਆਂ ਨੇ 29 ਸੈਂਪਲ ਲਏ ਤੇ ਮਹਾ ਗੰਦਾ ਪਾਣੀ ਕਿਹ ਹੈ ਹੁਣ ਦੱਸੋ ਇਹ ਪੋਲਿਊਸ਼ਨ ਬੋਰਡ ਦਾ ਤੇ ਸੀਚੇਵਾਲ ਦਾ ਕੀ ਕਰੀਏ ਵੀਡੀਓਜ਼ ਆਵੇਲੇਬਲ ਨੇ ਉਹ ਜੀਰਾ ਫੈਕਟਰੀ ਵਾਲਿਆਂ ਨੂੰ ਪੁੱਛ ਲਓ ਉਹਨਾਂ ਦੀਆਂ ਵੀ ਅਵੇਲੇਬਲ ਨੇ ਉਹ ਸਾਈਨ ਕੀਤੀਆਂ ਰਿਪੋਰਟਾਂ ਵੀ ਹੈਗੀਆਂ ਨੇ ਵੇਖ ਲਓ ਪਰ ਬਦਕਿਸਮਤੀ ਨਾਲ ਕੀ ਇਹਨਾਂ ਲੋਕਾਂ ਨੂੰ ਸਸਪੈਂਡ ਕੀਤਾ ਜਾਂਦਾ ਹਟਾਇਆ ਜਾਂਦਾ ਜਾਂ ਇਹਨਾਂ ਨੂੰ ਸਜ਼ਾ ਕੀਤੀ ਜਾਂਦੀ ਹੈ ਕਿ ਤੁਸੀਂ ਜਨਤਾ ਨੂੰ ਗੁੰਮਰਾਹ ਕਰ ਰਹੇ ਹੋ ਮੈਂ ਤੁਹਾਨੂੰ ਦੱਸਾਂ ਇੱਕ ਬੰਦੇ ਦਾ ਕਤਲ ਹੋ ਜੇ ਨਾ ਤੇ ਸਾਰੇ ਭਾਦੀ ਬਣ ਜਾਂਦੀ ਹੈ ਇਹ ਕਿੰਨੇ ਬੰਦਿਆਂ ਦਾ ਕਤਲ ਕਰ ਰਹੇ ਹੈ ਸਮੂਹ ਹੈ ਇੱਕ ਕਤਲ ਕੋਈ ਇਹਨਾਂ ਨਾਲ ਗੱਲ ਕਰੂਗਾ ਨਹੀਂ ਕਰੂ ਸ਼ਰਮ ਕਤਲ ਹੋ ਰਿਹਾ ਕੋਈ ਗੱਲ ਨਹੀਂ ਕਰ ਰਿਹਾ ਕਿਉਂ ਨਹੀਂ ਕਰ ਰਹੀ ਯਾਰ ਦੇਰ ਪਰੇ ਕਰਦੇ ਹੋ ਜ਼ਰੂਰੀ ਹੈ ਗੱਲ ਕਰਨੀ ਇਹ ਨਹੀਂ ਕਰਨਗੇ ਤਾਂ ਇਹ ਕਰਨਗੇ ਕਿਉਂਕਿ ਜ਼ਿੰਦਗੀ ਇੰਨਾ ਵੀ ਜਾ ਰਹੀ ਹੈ ਬੱਚੇ ਇਹਨਾਂ ਦੇ ਬਾਹਰ ਜਾ ਰਹੇ ਨੇ ਮਾਰੇ ਰਹੇ ਨੇ ਫੈਕਟਰੀ ਹੋਰ ਬੰਦ ਕਰਾਏ ਜੇ ਅਗਰੇ ਫੈਕਟਰੀ ਨਹੀਂ ਬੰਦ ਹੋਈ ਤਾਂ ਸੰਘਰਸ਼ ਇਕਾ ਹੀ ਕਰਾਂਗੇ ਵੀ ਨਾ ਇਸ ਤਿੱਕੇ ਅੱਕੇ ਕਿਤੇ ਛੱਡਿਆ ਹੈ ਐਂ ਤਿੱਕਾ ਉਹ ਚਲਾ ਕੇ ਦਿਖਾ ਦੇ ਨਾ ਚੱਲਣ ਨਹੀਂ ਦਿੰਦੇ ਉਹ ਹੁਣ ਚਲਾ ਕੇ ਚ ਦੱਸਣ ਕਿਉਂ ਚਲਾ ਰਹੇ ਨੇ ਭਵੰਤਮਾਨ ਦੱਸਦੇ ਭਗਵੰਤ ਮਾਨਤੇ ਕੁਲਤਾਰ ਸਿੰਘ ਸਾਨਵਾ ਬੁੱਡੇ ਨਾਲੇ ਤੋਂ ਧੁਰ ਦੇਂਦੇ ਸੀ ਆ ਮੈਂ ਹੁਣ ਦੱਸਿਆ ਸੇਤੀਆਂ ਮਿਲਦੇ ਕੋਲੇ ਬਹਿ ਕੇ ਕਹਿੰਦਾ ਸੀ ਏਡਾ ਗੰਦਾ ਪਾਣੀ ਹੁਣ ਉਹਨੂੰ ਦੱਸਣੋਂ اٹ ਗਿਆ ਉਹਨਾਂ ਨੂੰ ਬੁੱਢਾ ਨਾਲਾ ਦੀ ਜਿੱਦਾ ਦੰਦਰਾਂ ਦੀ ਮੌਤ ਜਾਂਦੀ ਹੈ ਹਰ ਰੋਜ਼ 60 ਕਰੋੜ ਲੀਟਰ ਪਾਣੀ ਬੁੱਢਾ ਨਾਲਾ ਜਾ ਕੇ ਸਤਲ ਚ ਪਾਉਂਦਾ ਤੇ ਸਤਲੋਜ ਦੇ ਵਿੱਚੋਂ ਉਹੀ ਨਹਿਰਾਂ ਥੋੜੀ ਪੰਜਾਬਾ ਨਹਿਰ ਵੀ ਉਹਦੇ ਜੋ ਨਿਕਲਦੀਆਂ ਤੇ ਬੰਦੇ ਮਰਦੇ ਨੇ ਇਹਨਾਂ ਤੇ ਸਮੂਹਿਕ ਕਤਲ ਦਾ ਕੇਸ ਨਹੀਂ ਚੱਲਣਾ ਚਾਹੀਦਾ ਜਾਂ ਦੱਸਣ ਇਹ ਪਹਿਲਾਂ ਝੂਠ ਬੋਲਦੇ ਸੀ ਕਿ ਹੁਣ ਝੂਠ ਬੋਲਦੇ ਆ ਬੋਲਦੇ ਕਿਉਂ ਨਹੀਂ ਸਾਡੀ ਝੱਟੋ ਗੱਲ ਕੱਲੇ ਇਹ ਦੱਸਦੇ ਨਾ ਕਿ ਜੋ ਪਹਿਲਾਂ ਕਹਿ ਰਹੇ ਸੀ ਉਹ ਝੂਠ ਸੀ ਜਾਂ ਹੁਣ ਝੂਠ ਇਹਨਾਂ ਨੂੰ ਪੁੱਛ ਲਿਓ ਜੀ ਬਹੁਤ ਵੱਡੀ ਗੱਲ ਕਿਵੇਂ ਦੇਖਦੇ ਸਾਰੇ ਧਰਨੇ ਨੂੰ ਆਪ ਹੀ ਦੇ ਰਹੇ ਹੋ ਸਿੰਗਰ ਸਕਾਇਰ ਦੇ ਸਾਥ ਸੁਦੇਣਾ ਧਰਨਿਆ ਭਾਈ ਬਨੀਸ਼ ਸਭ ਤੋਂ ਪਹਿਲਾਂ ਦਮ ਇਹਨਾਂ ਧਰਨਿਆ ਦੀ ਧਰਤੀ ਬਣਾਤੀ ਆ ਤੇ ਅੱਜ ਧਰਨਾ ਕੀ ਆ ਇਕੱਲਾ ਲੋਕਾਂ ਵਾਸਤੇ ਨਹੀਂ ਲੱਗਿਆ ਤੁਹਾਨੂੰ ਮੈਂ ਇੱਕ ਦੱਸ ਦਿਆਂ ਕਿ ਕਮਾਲੂ ਪਿੰਡ ਦਾ ਨਾ ਨਿਸ਼ਾਨ ਸਾਹਿਬ ਹੀ ਹੈ ਜਿਹੜਾ ਉਹ ਵੀ ਕਾਲਾ ਹੋ ਗਿਆ ਤੇ ਉੱਥੇ ਜੇ ਪੰਛੀ ਦੇਖੇ ਪੰਜ ਛੇ ਕਬੂਤਰਾਂ ਦੇ ਖੰਭ ਵੀ ਕਾਲੇ ਹੋ ਗਏ ਉਹ ਹਾਲਾਤਾਂ ਦੇ ਵਿੱਚ ਜੇ ਸਾਡੇ ਜਵਾਗ ਪਾਲਣਗੇ ਤੁਸੀਂ ਇਹ ਦੇਖ ਲਓ ਉਹਨਾਂ ਜੋ ਨਿਕਲਣਾ ਕੀ ਆ ਅਸੀਂ ਕੀ ਨਾ ਸਿਨੇਮਾ ਘਰਾ ਦੇ ਵਿੱਚ ਜਾ ਕੇ ਸਿਗਰਟ ਦੇ ਕਾਸ਼ ਲਾਉਂਦੇ ਦੇਖਦੇ ਹਾਂ ਉਹ ਕਿਵੇਂ ਕੈਂਸਰ ਹੁੰਦਾ ਇਹ ਕੈਂਸਰ ਸਾਨੂੰ ਦਿੱਤਾ ਜਾ ਰਿਹਾ ਤੇ ਦਿੱਤਾ ਤਾਂ ਜਾ ਰਿਹਾ ਕਿਉਂਕਿ ਉਹਨਾਂ ਨੇ ਪੰਜਾਬ ਨੂੰ ਖਤਮ ਕਰਨਾ ਇਹ ਨਵੇਂ ਤਰੀਕੇ ਦੀ ਜਿਹੜੀ ਮਾ ਕੇ ਪੰਜਾਬ ਦੇ ਵਿੱਚ ਤਰੀਕਾ ਚੱਲ ਪਿਆ ਮੈਂ ਕਹਿੰਦਾ ਉਧਰ ਵੋਟਿੰਗ ਸਰਕਲ ਆ ਜਿਹਨੇ ਸੈਂਟਰ ਲਾਈਨ ਨਾਲ ਮੱਥਾ ਲਾਉਂਦੇ ਸੀ ਪਰ ਅਫਸੋਸ ਦੀ ਗੱਲ ਇਹ ਆ ਕਿ ਪੰਜਾਬ ਦੀ ਲੜਾਈ ਲੜਨ ਵਾਲੇ ਕਿਸਾਨ ਜਥੇਬੰਦੀਆਂ ਵੀ ਅੱਜ ਕਿਤੇ ਨਾ ਕਿਤੇ ਪਾਸੇ ਲਾਂਬੇ ਹੋ ਗਏ ਨੇ ਤੇ ਲੋਕ ਆਪਦੇ ਹਿੱਸੇ ਦੀ ਲੜਾਈ ਆਪ ਲੜੀ ਜਾਂਦੇ ਆ ਸਭ ਤੋਂ ਵੱਧ ਵੋਟਾਂ ਇਸ ਪਿੰਡ ਚੋ ਜਿਹੜੀ ਐਮ.ਐਲ.ਏ ਨੂੰ ਪਈ ਉਹ ਐਮ.ਐਲ.ਏ ਨਹੀਂ ਥੇਉਂਦੀ ਮੈਂ ਕਹਿੰਦਾ ਵੀ ਅਸੀਂ ਲੀਡਰ ਚੁਣਦੇ ਕਾਦੇ ਵਾਸਤੇ ਉਹਨਾਂ ਵੀ ਸਾਡੇ ਕੀ ਆ ਧੀਆਂ ਪੁੱਤਾਂ ਦੀ ਰੱਖਿਆ ਵਾਸਤੇ ਸਾਡੀ ਰੱਖਿਆ ਕਰੂ ਜਿਹੜਾ ਅਸੀਂ ਕੀ ਆ ਆਗੂ ਚੁਣਦੇ ਆ ਅੱਜ ਆਗੂ ਕਿਹੜਾ ਬੈਠਾ ਇੱਥੇ ਮੈਂ ਕਹਿੰਦਾ ਇਹ ਖੁਸ਼ੀ ਦੀ ਗੱਲ ਆ ਵੀ ਪਿੰਡ ਦੇ ਪ੍ਰੋਤਮਰਾ ਮਤਲਬ ਉਹ ਇਕਾਲੀ ਦਲ ਕਾਂਗਰਸਾ ਜਿੱਥੇ ਆ ਕੇ ਬਹਿ ਗਿਆ ਜਿਹਦੀ ਸਰਕਾਰ ਆ ਅਸੀਂ ਜਾਣਦੇ ਆ ਜੋ ਇਥੋਂ ਗਏ ਵਾ ਕੱਲ ਨੂੰ ਕਿ ਹੋਰ ਆ ਜਾਣੇ ਪਰ ਇਹ ਲੜਾਈ ਜਿੱਤਣ ਵਾਸਤੇ ਲੋਕਾਂ ਨੂੰ ਸਿਰ ਜੋੜ ਕੇ ਲੜਾਈ ਲੜਨੀ ਪੈਣੀ ਆ ਗੁਰਬਾਣੀ ਨੇ ਵੀ ਕਿਹਾ ਹੋਇ ਕਤਰ ਮਿਲੋ ਮੇਰੇ ਭਾਈ ਦੂਰ ਤਾਂ ਦੂਰ ਕਰੋ ਨੇ ਬਲਾਈ ਤੇ ਮੈਂ ਲੋਕਾਂ ਨੂੰ ਇਹੀ ਕਹਿਣਾ ਵੀ ਹੋਰ ਤਾਂ ਕੁਝ ਨਾ ਸੀ ਸਾਡੇ ਨਿਸ਼ਾਨ ਸਾਹਿਬ ਦੇ ਰੰਗ ਕਾਲੇ ਹੋਣ ਲੱਗ ਕੇ ਪੰਜਾਬ ਦੇ ਵਿੱਚ ਤਾਂ ਇਹ ਦੇਖ ਲਓ ਵੀ ਇੱਥੇ ਵਜਨਾ ਕੀ ਆ ਅਗਲਾ ਕੀ ਕਰਨ ਵਾਲਾ ਜੇ ਕੱਲ੍ਹ ਮੈਂ ਕਸਰ ਕਰਨਾ ਕੋਸ਼ਿਸ਼ ਕਰਦਾ ਨਾ ਕੋਈ ਪ੍ਰਸ਼ਾਸਨਿਕ ਅਧਿਕਾਰੀ ਆਇਆ ਨਾ ਬੁੱਤ ਸੇ ਸਾਰ ਲਈ ਹੈ ਪ੍ਰਸ਼ਾਸਨਤਾ ਭਈ ਆਪਾਂ ਸਾਰੇ ਜਾਮ ਆ ਪ੍ਰਸ਼ਾਸਨ ਕਦੋਂ ਆਉਂਦਾ ਹੁੰਦਾ ਜਦੋਂ ਤਾਹਾਂ ਤੋਂ ਕੀ ਹੈ ਘੰਟੀ ਖੜਕਣੀ ਆ ਇਹ ਘੰਟੀ ਖੜਕਾਉਣ ਬਾਅਦ ਤੇ ਅਸੀਂ ਵੀ ਇੱਕ ਸੁਝਾਅ ਦਿੰਦਾ ਸੀ ਆਖਿਆ ਦੀ ਵੀ ਸੜਕ ਰੋਕਣ ਨਾਲੋਂ ਨਾ ਸਰਕਾਰ ਦਾ ਇੱਕ ਪੁਤਲਾ ਬਣਾ ਲਓ ਭਗਵੰਤ ਮਾਨ ਦਾ ਮੂੰਹ ਲੱਗਿਆ ਹੋਵੇ ਹਲਕੇ ਦੀ ਐਮਐਲਏ ਦਾ ਕੀ ਮੂੰਹ ਲੱਗਿਆ ਹੋਵੇ ਤੇ ਸਾਰਿਆਂ ਦੇ ਮੂੰਹ ਲਾ ਕੇ ਇੱਕ ਕੀ ਇੱਥੇ ਬੁੱਤ ਲਾ ਲੈਣਾ ਜਿਹੜੀ ਗੱਡੀ ਆਉਂਦੀ ਉਹਨੂੰ ਰੋਕ ਕੇ ਦੇਖ ਕੇ ਕਿਹਾ ਕਰਨ ਵੀ ਜੇ ਪਾਰ ਲੰਘਣਾ ਦਾ ਪਹਿਲਾ ਛਤਰ ਲਾ ਕੇ ਦੇ ਮੂੰਹ ਤੇ ਮਾਰ ਤੇ ਉਹਦੀ ਵੀਡੀਓ ਬਣਾ ਕੇ ਫੇਸਬੁੱਕ ਤੇ ਅੱਪਲੋਡ ਕਰ ਦੇਣਾ ਮੈਂ ਗਰੰਟੀ ਕਰਦਾ ਇੱਕ ਦਿਨ ਦੇ ਵਿੱਚ ਕੀ ਹੈ ਸਰਕਾਰ ਦੇ ਕੰਨ ਤੇ ਚੂਸ ਰਕੂ ਕਿਉਂਕਿ ਜਿਹੜਾ ਖੇਤਰ ਇੱਥੇ ਵਿੱਚ ਉਹਨਾਂ ਸੜਕ ਤੇ ਘੜੇ ਤੇ ਉਹਨਾਂ ਦੇ ਮੂੰਹ ਤੇ ਉਹ ਖੇਤਰ ਕੀ ਹੈ ਚੰਡੀਗੜ੍ਹ ਸਮੂਹ ਦਾ ਇਸ ਕਰਕੇ ਬੋਲੀਆਂ ਸਰਕਾਰਾਂ ਨੇ ਉਹਨਾਂ ਨੂੰ ਸੁਣਾਉਣ ਵਾਸਤੇ ਸਾਨੂੰ ਤਰੀਕੇ ਵੀ ਬਦਲਨੇ ਪੈਣਗੇ ਲੋਕਾਂ ਨੂੰ ਪਰੇਸ਼ਾਨੀ ਇਹ ਇਹ ਧਰਨਾ ਪਹਿਲਾਂ ਲਿਖਿਆ ਹੋਇਆ ਸੀ ਅੱਜ ਸ਼ੁਰੂਆਤ ਸੀ ਪਰ ਹੁਣ ਵਾਲੇ ਟਾਈਮ ਤੇ ਕੀ ਹੈ ਸਾਡੀ ਵੀ ਇਸ ਕਮੇਟੀ ਨਾਲ ਇਹ ਹੀ ਸਲਾਹ ਹੋ ਗਈ ਹੈ ਕਿ ਲੋਕਾਂ ਨੂੰ ਪਰੇਸ਼ਾਨ ਕਰਨ ਦੇ ਨਾਲ ਉਹਨਾਂ ਨੂੰ ਲੋਕਾਂ ਨੂੰ ਨਾਲ ਜੋੜੀਏ ਤੇ ਨਾਲ ਜੋੜਨ ਵਾਸਤੇ ਅਸੀਂ ਲੋਕਾਂ ਨੂੰ ਇਥੇ ਕੀ ਹੈ ਮੈਂ ਕਹਿੰਦਾ ਬੈਰੀਕੇਟਿੰਗ ਕਰਕੇ ਰੋਕ ਕੇ ਲੋਕਾਂ ਨੂੰ ਲੰਘਣ ਦਿੱਤਾ ਜਾਵੇ ਪਰ ਨਾਲ ਸਾਥ ਲੈਣ ਵਾਇਦੇ ਕਿਹਾ ਜਾ ਵੀ ਖੇਤਰ ਮਾਰਕਟ ਅੱਪ ਤੇ ਇਹ ਚੀਜ਼ ਦੀ ਆਵਾਜ਼ ਬੜੀ ਦੂਰ ਤੱਕ ਜਾਣੀ ਆ ਨਵੇਂ ਤਰੀਕੇ ਦੇ ਅੰਦੋਲਨ ਵੀ ਕਿਉਂਕਿ ਸਰਕਾਰਾਂ ਕੋਲੇ ਨਵੇਂ ਹੱਥ ਕੰਡੇ ਤੇ ਸਾਨੂੰ ਲੜਾਈ ਵੀ ਨਵੇਂ ਤਰੀਕੇ ਨਾਲ ਲੜਨੀ ਪੈਣੀ ਆ ਮੈਂ ਪ੍ਰੇਮ ਨੰਬਰਦਾਰ ਜੀ ਪਿੰਡ ਕਮਾਲੋ ਮੇਰੀ ਮੈਸੇਜ ਹੈ ਜਿਹੜੀ ਮੋਕਾ ਸਰਪੰਚ ਹੈ ਦੇਖਦੇ ਹੋ ਲਗਾਤਾਰ ਧਰਨਾ ਲਾਈ ਬੈਠੇ ਹੋ ਪਾਛੇ ਸਰਕਾਰ ਤੇ ਉਹਨਾਂ ਆਇਆ ਅਜੇ ਵੀ ਸਰਕਾਰ ਤੇ ਜਾਂ ਪ੍ਰਸ਼ਾਸਨ ਦੇ ਕੋਈ ਕਾਰਜ ਜਾਂ ਤਕਲੀਫਾਂ ਦੇਖੋ ਜੀ ਅਸੀਂ ਅੱਜ 50 ਦਿਨ ਹੋ ਗਏ ਧਰਨਾ ਦੇਤੇ ਨੂੰ 50 ਦਿਨਾਂ ਚ ਅੱਜ ਤਾਂ ਪ੍ਰਸ਼ਾਸਨ ਪਿਛਵਾਹੀ ਦੁਆਰੇ ਕਿ ਤੁਹਾਡਾ ਮਸਲਾ ਹੱਲ ਹੋਊਗਾ ਲੇਕਿਨ ਸਾਰੀਆਂ ਵੱਖ-ਵੱਖ ਜਥੇਬੰਦੀਆਂ ਸਮਾਜ ਸੇਵੀਆਂ ਨਾਲ ਅਸੀਂ ਜੋ ਵੀ ਆਪਤਾ ਕੈਂਪ ਕੀਤਾ ਤਾਂ ਉਹਨਾਂ ਨੇ ਸਾਨੂੰ ਕਿਹਾ ਇਹ ਮਸਲਾ ਤੁਹਾਡਾ ਇੱਥੇ ਆਪਦੇ ਖੇਤ 'ਚ ਬੈਠ ਕੇ ਨਹੀਂ ਹੋਣਾ ਤੁਸੀਂ ਵੱਡੇ ਰੋਡ ਦੇ ਉੱਤਰੋ ਜੇ ਸਰਕਾਰ ਭਗਵੰਤ ਮਾਨ ਤੱਕ ਇਹਦੀ ਆਵਾਜ਼ ਪਹੁੰਚੂਗੀ ਤੁਹਾਡੀ ਤਾਂ ਤੁਹਾਡੀ ਕੋਈ ਸੁਣੀ ਜਾਊ ਕਿੰਨੀ ਮੰਗਾਂ ਕਿ ਨਹੀਂ ਮੁਸ਼ਕਲ ਆ ਰਹੀ ਹੈ ਮੁਸ਼ਕਲ ਕਰਕੇ ਬੈਠੇ ਆ ਸੀ ਜੀ ਬਹੁਤ ਮੰਗਦੇ ਆ ਜੀ ਇਹ ਵੀ ਬੰਦ ਕਰਾਉਣੀ ਆ ਜੀ ਬੰਦ ਕਰਾ ਕੇ ਉੱਠਾਂਗੇ ਨਾ ਇੰਨੇ ਦਿਨ ਹੋ ਗਏ ਧਰਨਾ ਲੱਗਿਆ ਨੂੰ ਕੋਈ ਸਖਸ਼ਾ ਅਧਿਕਾਰੀ ਆਇਆ ਜਾਂ ਗੱਲਬਾਤ ਕਰਦੇ ਉੱਪਰ ਨਹੀਂ ਪ੍ਰਸ਼ਾਸਨਿਕ ਤਰ੍ਹਾਂ ਆਈ ਆਉਂਦੇ ਆ ਜੀ ਸਾਨੂੰ ਦਿਲਾਸਾ ਦੇ ਕੇ ਮੁੜ ਜਾਂਦੇ ਉਹ ਕੀ ਮਾਮਲਾ ਦਾ ਅਗਲਾ ਐਕਸ਼ਨ ਕੀ ਰਹਿਣ ਵਾਲਾ ਹੈ ਅਗਲਾ ਐਕਸ਼ਨ ਤਾਂ ਜੀ ਹੁਣ ਇਤੋਂ ਬਾਅਦ ਅਸੀਂ ਆਪਦਾ ਰਾਏ ਮਸ਼ਵਰਾ ਕਰਾਂਗੇ ਸਾਰੀ ਕਮੇਟੀ ਨਾਲ ਜੋ ਵੀ ਪਿੰਡ ਦਾ ਨਗਰ ਦਾ ਸਾਡਾ ਫੈਸਲਾ ਆਊਗਾ ਉਹਦੇ ਮੁਤਾਬਕ ਅਸੀਂ ਚੱਲਾਂਗੇ ਸੰਘਰਸ਼ ਕਦੋਂ ਕਦ ਚੱੱਕ ਜਾਰੀ ਰਹੂਗਾ ਸੰਘਰਸ਼ ਤਾਂ ਜੇ ਨਜ਼ਰਬੰਦ ਨਹੀਂ ਹੁੰਦੀ ਜੀ ਆਹ ਮਾਨ ਜੀ ਨਾਲ ਫੋਲਦੀਪ ਸਿੰਘ ਸਾਹਿਬ ਸਰਪੰਚ ਪਿੰਡ ਕਮਲ ਸਾਨੂੰ ਜਮਾਇਤ ਪਟਿਕਾ ਦੇ ਵਿੱਚ ਬੋਲ ਕੇ ਆਇਆ ਹੈ ਸਾਡੇ ਸਾਥੀਆਂ ਤੋਂ ਕੋਈ ਇਖਤਾਰੀ ਨਹੀਂ ਸਰਕਾਰ ਵੱਲੋਂ ਕੋਈ ਯਾਤਵਾਚ ਨਹੀਂ ਬਣਿਆ ਸਰਕਾਰ ਵੱਲੋਂ ਤਾਂ ਸਾਨੂੰ ਕੋਈ ਆਸ਼ਵਾਸ਼ਣ ਨਹੀਂ ਜਿੱਕੇ ਪਿੱਟੀਆਂ ਗੋਲੀਆਂ ਹੀ ਆ ਪਰ ਸਾਨੂੰ ਜਿਹੜਾ ਆਸੇ ਪਾਸੇ ਦੇ ਪਿੰਡਾਂ ਦਾ ਪੰਚਾਇਤਾਂ ਦਾ ਕਿਸਾਨ ਜੁਨੀਆਨਾ ਦਾ ਹੋਰ ਤਾਂ ਧਾਰਕ ਜਥੇਬੰਦੀਆਂ ਦਾ ਤੇ ਇਹਨਾਂ ਦਾ ਸਾਨੂੰ ਬਹੁਤ ਸਮਰਥਨ ਮਿਲਿਆ ਤੇ ਸਾਡੇ ਨਾਲ ਵੀ ਖੜੇ ਆ ਉਹ ਤਾਂ ਕਹਿੰਦੇ ਸੀ ਤੁਹਾਡੇ ਨਾਲ ਖੜੇ ਜਿੰਨਾ ਤੱਕ ਇਹ ਬੰਦ ਨਹੀਂ ਹੁੰਦੀ ਤੇ ਅਸੀਂ ਵੀ ਉਹਨਾਂ ਚ ਨਹੀਂ ਉੱਠਾਂਗੇ ਤੁਹਾਡੇ ਨਾਲ ਜਰੇ ਬੰਦ ਨਹੀਂ ਹੁੰਦੀ ਇਨੂੰ ਬੰਦ ਕਰਾ ਕੇ ਘਰੇ ਜਾਵਾਂ ਤਾਂ ਉਹਨੇ ਚਿਰ ਘਰੇ ਨਹੀਂ ਜਾਂਦਾ ਇੰਨਾ ਤਾਂ ਉਹ ਬੇਚਾ ਇਹਨਾਂ ਨੂੰ ਬਹੁਤ ਦੇਣਾ ਰਾਤ ਕਰਦੇ ਆ ਉਹ ਕਰਿਆ ਹੋਵੇ ਤਾਂ ਨਹੀਂ ਗੱਲਬਾਤ ਤਾਂ ਹੁੰਦੀ ਰਹਿੰਦੀ ਜੀ ਕਰਾਂ ਕਰਾਂਗੇ ਕੋਸ਼ਿਸ਼ ਕਰਾਂਗੇ ਪਰ ਕੋਈ ਉਹਦਾ ਰਿਐਕਟਰ ਹੀ ਨਿਕਲਿਆ ਮੁਸ਼ਕਲ ਤਾਂ ਇਹ ਇੰਨੀ ਕਦੇ ਸਾਹ ਲੈਣਾ ਔਖਾ ਹੋ ਜਾਂਦਾ ਜਦੋਂ ਹਵਾ ਪਿੰਡ ਨੂੰ ਹੁੰਦੀ ਹੈ ਤਾਂ ਪਿੰਡ ਦਾ ਬੁਰਾ ਹਾਲ ਹੈ ਜਦੋਂ ਪੈਰੇ ਪਾਸੇ ਨੂੰ ਹੁੰਦੀਆਂ ਟਾਹਣੀਆਂ ਦਾ ਬੁਰਾ ਹਾਲ ਹੈ ਇੰਨਾ ਕਿ ਬੱਚੇ ਵੀ ਨਾਨਕੀ ਛੱਡ ਕੇ ਆਉਣੇ ਪੈਂਦੇ ਉਸ ਟੋਲਟੀਆਂ ਲੱਗ ਜਾਂਦੀਆਂ ਜੀ ਜਾਨਵਰ ਤਾਂ ਕੋਈ ਰਿਹਾ ਹੀ ਨਹੀਂ ਨੇੜੇ ਦਾ ਹਰ ਤੰਦ ਹੁਣ ਆਇਆ 10 ਦਿਨਾਂ ਦੇ ਅਜੇ ਤੋਂ ਬੰਦ ਹੋਈ ਨੂੰ 40 ਦਿਨ ਹੋ ਗਏ ਸੀ ਉਦੋਂ ਬਾਅਦ ਆਇਆ ਉਦੋਂ ਪਹਿਲਾਂ ਤਾਂ ਕੋਈ ਜਾਨਵਰ ਹੀ ਨਹੀਂ ਦੇਖਣ ਨੂੰ ਸੀਗਾ ਇੱਥੇ ਤੁਸੀਂ ਤੁਹਾਡਾ ਪ੍ਰੈਸ ਜਾਣਦੀ ਰਹੀ ਕੋਈ ਜਾਨਵਰ ਨਹੀਂ ਸੀ ਹੁਣ ਦੇਖੋ ਹੁਣ ਬਾਅਦ ਆਇਆ ਅਗਲਾ ਅਕਸ਼ਨ ਹੀ ਹੈ ਜੇਕਰ ਪ੍ਰਸ਼ਾਸਨ ਨਾ ਸੁਣੀ ਤਾਂ ਅਸੀਂ ਹੋਰ ਵੱਡਾ ਸੰਘਰਸ਼ ਤੇਜ਼ ਕਰਾਂਗੇ ਅਸੀਂ ਹੋਰ ਨੂੰ ਤਾਂ ਸੰਘਰਸ਼ ਨੂੰ ਲੈ ਉੱਚੇ ਲੈਵਲ ਤੇ ਲੈ ਕੇ ਜਾਵਾਂਗੇ